ਸਵਾਦ ਸੀ ਨਾ ਗੋਲਗੱਪੇ?
ਬਹੁਤ ਸਵਾਦ ਸੀ, ਮਜ਼ਾ ਆ ਗਿਆ ਗੋਲਗੱਪੇ ਖਾ ਕੇ ਮੈਨੂੰ।
ਚੱਲ ਫਿਰ ਚੱਲੀਏ ਘਰੇ ਹੁਣ।
ਘਰੇ ਨਹੀਂ, ਤੁਸੀਂ ਐਂ ਕਰੋ, ਹੁਣ ਆਪਾਂ ਘੁਮਾਰ ਮੰਡੀ ਆਏ ਤਾਂ ਆਏ, ਸੂਟ ਲੈ ਦਿਓ ਮੈਨੂੰ।
ਆਹ ਬਹਾਨਾ ਚੰਗਾ ਤੇਰਾ, ਆਨੀ ਤੂੰ ਗੋਲਗੱਪੇ ਦੇ ਬਹਾਨੇ ਆ, ਲੈਣਾ ਤੂੰ ਸੂਟ ਹੁੰਦਾ ਵਾ।
ਲੈ ਦਿਓ, ਇੱਕ ਅੱਧਾ ਸੂਟ ਲਵਾਂਗੀ ਮੈਂ।
ਸਿਮਰਨ, ਜਿਹੜੀ ਅਲਮਾਰੀ ਭਰੀ ਪਈ ਆ, ਉਹ ਕੌਣ ਪਾਊਗਾ ਸੂਟ?
ਉਹ ਸੂਟ ਪਾ ਪਾ ਕੇ ਨਾ ਮੈਂ ਬੋਰ ਹੋ ਗਈ, ਹੁਣ ਮੈਂ ਨਵਾਂ ਸੂਟ ਲੈਣਾ ਚਾਹੁੰਦੀ ਆ।
ਨਾ ਨਾ, ਮੈਂ ਸੂਟ ਤੈਨੂੰ ਹੋਰ ਕਿਤੋਂ ਦਵਾਉਂਗਾ।
ਨਹੀਂ, ਏਦਾਂ ਕਰੋ, ਤੁਸੀਂ ਮੈਨੂੰ ਬੰਬੇ ਤੋਂ ਲੈ ਦਿਓ ਸੂਟ।
ਹਾਂ ਠੀਕ ਆ, ਬੰਬ ਪੱਕਾ ਪ੍ਰੋਮਿਸ, ਜਦੋਂ ਬੰਬੇ ਜਾਵਾਂਗੇ ਨਾ ਤੈਨੂੰ ਮੈਂ ਜ਼ਰੂਰ ਸੂਟ ਲੈ ਕੇ ਦਊਂਗਾ।
ਪੱਕਾ ਪ੍ਰੋਮਿਸ? ਠੀਕ ਆ।
ਨਾ ਅਸੀਂ ਬੰਬੇ ਜਾਣਾ, ਨਾ ਇਹਨੂੰ ਸੂਟ ਲੈ ਕੇ ਦੇਣਾ ਪਊਗਾ। ਓਏ ਕਿੱਧਰ ਗਈ?
ਇੱਧਰ ਆ ਜਾਓ।
ਓਏ ਇੱਧਰ ਕਿੱਧਰ?
ਉਹ ਦੇਖੋ ਬੰਬੇ ਕਰੀਏਸ਼ਨ।
ਤੂੰ ਆ ਕਹਿ ਰਹੀ ਸੀ ਬੰਬੇ?
ਹਾਂਜੀ ਹਾਂਜੀ, ਹੁਣ ਤੁਸੀਂ ਮੈਨੂੰ ਪ੍ਰੋਮਿਸ ਕੀਤਾ, ਮੈਨੂੰ ਸੂਟ ਲੈ ਕੇ ਦਿਓ। ਤੁਸੀਂ ਮੈਨੂੰ ਕਿਹਾ ਸੀ ਨਾ ਬੰਬੇ ਲੈ ਕੇ ਜਾਊਂਗਾ ਮੈਂ, ਚਲੋ।
ਉਹ ਇੱਥੇ ਤਾਂ ਸੇਲ ਵੀ ਲੱਗੀ ਆ।
ਹਾਂਜੀ, ਤਾਂ ਹੀ ਮੈਂ ਕਹਿੰਦੀ ਪਈ ਆ, ਚਲੋ ਹੁਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਜੀ, ਬੰਬੇ ਕ੍ਰੀਏਸ਼ਨ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਭਾਜੀ,
ਕੀ ਸੇਵਾ ਕਰੀਏ ਜੀ?
ਸੂਟ ਸੂਟ ਦਿਖਾ ਦਿਓ।
ਲੈ ਦੇਖੋ ਜੀ, ਸੂਟ ਹੀ ਸੂਟ, ਜਿੱਥੇ ਨਜ਼ਰ ਮਾਰੋਗੇ ਸੂਟ ਹੀ ਦਿਖਣਗੇ ਤੁਹਾਨੂੰ। ਨਾਲੇ ਹੋਰ ਸੁਣੋ ਜੀ, ਐ ਨਹੀਂ ਹੈਗਾ ਕਿ ਇੱਥੇ ਬਾਹਲੇ ਮਹਿੰਗੇ ਆ ਸੂਟ, ਸਾਡੇ ਅਪ ਟੂ ਪੰਜਾਹ ਪਰਸੈਂਟ ਆਫ ਵੀ ਚੱਲ ਰਹੀ ਆ, ਕਿਸੇ ਦੇ ਦਸ ਪਰਸੈਂਟ, ਕਿਸੇ ਦੇ ਵੀਹ ਪਰਸੈਂਟ, ਕਿਸੇ ਦੇ ਤੀਹ ਪਰਸੈਂਟ। ਸਾਡੇ ਕੋਲ ਤਾਂ ਸੂਟ ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਆ।
ਪੰਜ ਸੌ ਤੇ?
ਹਜ਼ਾਰ ਰੁਪਇਆ ਦੋ, ਦੋ ਸੂਟ ਲੈ ਜਾਓ।
ਕਿਉਂ ਭਾਜੀ ਝੂਠ ਬੋਲਦੇ ਪਏ ਹੋ?
ਮਜ਼ਾਕ ਥੋੜੀ ਕਰਦੇ ਆ। ਆਓ ਫਿਰ ਦੋਸਤੋ, ਇਹ ਘੁਮਾਰ ਮੰਡੀ ਹੈ, ਠੀਕ ਹੈ। ਐਵੇਂ ਲੋਕਾਂ ਦੇ ਮਨ 'ਚ ਵਹਿਮ ਸੀਗਾ ਸੂਟ ਮਹਿੰਗੇ ਮਿਲਦੇ ਆ ਜੀ, ਇੱਥੇ ਆਓਗੇ ਤਾਂ ਪੈਸੇ ਜ਼ਿਆਦਾ ਲੈ ਕੇ ਆਉਣੇ ਪਊਗੇ। ਜਿੰਨੇ ਮਰਜ਼ੀ ਪੈਸੇ ਲੈ ਕੇ ਆਓ ਤੁਸੀਂ, ਦੋ ਲੱਖ ਵਾਲਾ ਸੂਟ ਲੈਣਾ ਉਹ ਵੀ ਦੇ ਦਾਂਗੇ। ਕਿਉਂ ਸਰ ਜੀ? ਇਹ ਨੇ ਜੀ ਬੰਬੇ ਕ੍ਰੀਏਸ਼ਨ ਦੇ ਕਰਤਾ ਧਰਤਾ। ਸਰ ਆਪਣਾ ਨਾਮ?
ਬਰਿੰਦਰ ਸਿੰਘ ਜੀ।
ਵਰਿੰਦਰ ਸਿੰਘ ਜੀ। ਤੇ ਕਿੰਨੇ ਸਾਲਾਂ ਤੋਂ ਇਹ ਦੁਕਾਨ ਹੈਗੀ ਆ?
ਇੱਥੇ ਕੋਈ ਤੀਹ ਬੱਤੀ ਸਾਲ ਤੋਂ ਇੱਥੇ ਸ਼ਾਪ ਹੈ। ਇਸ ਤੋਂ ਪਹਿਲਾਂ, ਹਾਂ, ਇਸ ਤੋਂ ਪਹਿਲਾਂ ਸਾਡੀ ਦੁਰਾਹੇ ਸ਼ਾਪ ਹੈ, ਉੱਥੇ ਤਾਂ ਉੱਨੀ ਸੌ ਪੈਂਹਠ ਤੋਂ ਕੱਪੜੇ ਦਾ ਹੀ ਕੰਮ ਹੈ।
ਤੀਹ ਤੋਂ ਬੱਤੀ ਸਾਲ ਹੋ ਗਏ। ਅੱਛਾ, ਮੈਂ ਇੱਕ ਗੱਲ ਸੁਣੀ ਤੁਹਾਡੇ ਬਾਰੇ ਕਿ ਮਤਲਬ ਪੰਜਾਬ ਦੇ ਟੌਪ ਦੇ ਜਿਹੜੇ ਕੱਪੜਾ ਵਪਾਰੀ ਕਹਿ ਲਓ ਜਾਂ ਫਿਰ ਟੌਪ ਦੇ ਸ਼ੋਰੂਮ ਆ, ਉਹਨਾਂ 'ਚ ਤੁਹਾਡਾ ਨਾਮ ਹੈ, ਇਹ ਸੱਚ ਹੈ ਜੀ?
ਬਿਲਕੁਲ ਜੀ, ਬਿਲਕੁਲ ਜੀ, ਪਰਮਾਤਮਾ ਦੀ ਕਿਰਪਾ ਨਾਲ।
ਬੰਬੇ ਕ੍ਰੀਏਸ਼ਨ, ਮਤਲਬ ਬੰਬੇ ਕ੍ਰੀਏਸ਼ਨ ਦੀ ਕੋਈ ਹੋਰ ਵੀ ਬ੍ਰਾਂਚ ਹੈ ਜਾਂ ਇਹੀ ਹੈ ਜੀ?
ਨਹੀਂ, ਬੰਬੇ ਕ੍ਰਿਸ਼ਨ ਦੀ ਇਹੀ ਇੱਕੋ ਹੀ ਬ੍ਰਾਂਚ ਹੈ।
ਕਿੱਥੇ ਹੈ ਜੀ ਇਹ, ਲੋਕੇਟਡ ਕਿੱਥੇ ਹੈ?
ਇਹ ਘੁਮਾਰ ਮੰਡੀ ਹੈ, ਮਾਈ ਨਾਨਕ ਗੁਰਦੁਆਰੇ ਥੋੜ੍ਹਾ ਜਿਹਾ ਅੱਗੇ ਆ ਕੇ ਨਿਊ ਸ਼ਾਪਿੰਗ ਸੈਂਟਰ ਦੇ ਬਿਲਕੁਲ ਨਾਲ ਹੈ।
ਜੂਡੀਓ ਦੇ ਨਾਲ ਲੈ ਲਓ, ਠੀਕ ਹੈ।
ਜੂਡੀਓ ਦੇ ਨਾਲ ਲੈ ਲਓ, ਨਿਊ ਸ਼ਾਪਿੰਗ ਸੈਂਟਰ ਦੇ ਨਾਲ ਲੈ ਲਓ।
ਤੇ ਆ ਆ ਵਾ ਤੁਹਾਡੀ ਡਿਟੇਲ ਜੀ।
ਆਹ ਸਾਡੀ ਡਿਟੇਲ ਹੈ ਜੀ ਬਿਲਕੁਲ। ਆਹ ਸਾਡੇ ਇੰਸਟਾਗ੍ਰਾਮ ਤੇ ਫੇਸਬੁੱਕ।
ਜੇ ਕੋਈ ਬਾਹਰੋਂ ਆਣਾ ਚਾਹੁੰਦਾ ਹੈ ਜਾਂ ਕੋਈ ਐਨ ਆਰ ਆਈ ਵੀਰ ਆਣਾ ਚਾਹੁੰਦਾ ਜਾਂ ਕੋਈ ਫੈਮਿਲੀ ਆਣਾ ਚਾਹੁੰਦੀ, ਆ ਇਹਨਾਂ ਦੇ ਨੰਬਰ ਨੇ, ਇੱਕ ਵਾਰੀ ਸਕਰੀਨਸ਼ਾਟ ਲੈ ਲਿਓ। ਆ ਇਹਨਾਂ ਦੀ ਫੇਸਬੁੱਕ I D ਆ, ਆ ਇਹਨਾਂ ਦੀ ਇੰਸਟਾਗ੍ਰਾਮ I D ਆ, ਠੀਕ ਹੈ ਜੀ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਇਹਨਾਂ ਕੋਲੇ ਕਿਹੜੀ ਕਿਹੜੀ ਵੈਰਾਈਟੀ ਮਿਲ ਜਾਂਦੀ ਹੈ। ਆ ਜਾ ਸਿਮਰਨ, ਆ ਜਾ, ਤੈਨੂੰ ਦਿਖਾਵਾਂ, ਆ ਜਾ। ਤੂੰ ਆ ਸੋਚ, ਇਹ ਘੁਮਾਰ ਮੰਡੀ ਖੜੀ ਆ, ਕਿੰਨੇ ਦਾ ਸੂਟ ਹੋਊਗਾ ਇਹ?
ਘੁਮਾਣ ਮੰਡੀ ਨਾ ਸੂਟ ਮਹਿੰਗੇ ਹੀ ਹੁੰਦੇ ਆ ਵੀਰੇ।
ਕਿੰਨੇ ਦਾ ਹੋਊਗਾ? ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਤਿੰਨ ਹਜ਼ਾਰ, ਕਿੰਨੇ ਦਾ ਹੋਊਗਾ?
ਵੀਰੇ, ਦੋ ਹਜ਼ਾਰ ਤਿੰਨ ਹਜ਼ਾਰ ਦਾ ਤਾਂ ਹੋਊਗਾ।
ਜੇ ਮੈਂ ਤੈਨੂੰ ਆਹ ਦੋਨੇ ਸੂਟ ਭਾਜੀ ਹਜ਼ਾਰ ਰੁਪਏ ਦੇ ਦੇ ਦਾਂਗੇ।
ਦੇ ਦਿਆਂਗੇ ਜੀ
ਲਓ ਜੀ, ਹਜ਼ਾਰ ਰੁਪਏ ਦੇ ਦੋ ਸੂਟ, ਇਹਨਾਂ ਚੋਂ ਜਿਹੜਾ ਮਰਜ਼ੀ ਲੈ ਲਓ,
ਇਹ ਸਾਰੇ ਸੂਟ ਸਾਰੇ।
ਕੋਈ ਐ ਨਹੀਂਗਾ ਕਿ ਮਾੜਾ ਮੋਟਾ। ਭਾਈ ਇੱਕ ਵਾਰੀ ਖੋਲ ਕੇ ਦਿਖਾਓ ਇੱਕ ਪੀਸ,
ਆ ਲਓ,
ਮਜ਼ਾਕ ਕਿਉਂ ਕਰੀ ਜਾਂਦੇ ਹੋ ਵੀਰੇ ਮੇਰੇ ਨਾਲ?
ਕੋਈ ਮਜ਼ਾਕ ਨਹੀਂ, ਵੀਡੀਓ ਬਣ ਗਈ ਆ, ਸਕਰੀਨਸ਼ਾਟ ਲੈ ਲਓ, ਜਿਹੜਾ ਸੂਟ ਦੇਖੋਗੇ ਉਹੀ ਦਵਾਂਗੇ।
ਨਾਲੇ ਕੁਆਲਿਟੀ ਦੇਖੋ, ਕੁਆਲਿਟੀ।
ਆ ਲਓ,
ਆ ਲਓ, ਕੋਈ ਲਾਈਨਿੰਗ ਨਹੀਂ ਲੱਗਣੀ, ਕੋਈ ਕੁਛ ਨਹੀਂ ਜੀ, ਪੂਰਾ ਕੰਪਲੀਟ ਸੈੱਟ ਹੈ ਜੀ।
ਲਓ ਜੀ, ਇਹਦਾ ਕੰਪਲੀਟ ਸੈੱਟ ਲੱਗਦਾ ਜੀ ਮੈਨੂੰ ਸਿਰਫ ਪੰਜ ਸੌ ਰੁਪਏ ਦਾ ਪੈਣਾ ਜੀ।
ਆਹ ਸ਼ਰਟ ਆਏਗੀ, ਆਹ ਬਾਟਮ ਆਏਗੀ ਜੀ, ਆਹ ਦੁਪੱਟਾ ਜੀ।
ਘੁਮਾਰ ਮੰਡੀ ਹੈ ਜੀ ਇਹ, ਲੁਧਿਆਣੇ ਦੀ ਸਭ ਤੋਂ ਫੇਮਸ ਮਾਰਕੀਟ ਹੈ। ਜੇ ਕੋਈ ਪਿੰਡੋਂ ਵੀ ਆਂਦਾ ਤੇ ਕੱਪੜੇ ਕਿੱਥੇ ਲੈਣ ਆਂਦਾ? ਘੁਮਾਰ ਮੰਡੀ। ਤੇ ਸਟਾਰਟਿੰਗ ਕਿੱਥੋਂ ਹੋ ਰਹੀ ਆ? ਪੰਜ ਸੌ ਰੁਪਏ ਤੋਂ। ਭਾਜੀ ਅੱਗੇ ਵੈਰਾਈਟੀ ਦਿਖਾਓ ਯਾਰ।
ਆਹ
ਇਹ ਆ ਲਓ ਜੀ, ਆਹ ਖੋਲ ਕੇ ਦਿਖਾਓ, ਆਹ ਦਿਖਾਓ ਜੀ, ਕੈਮਰੇ 'ਤੇ ਦਿਖਾਓ।
ਲਓ ਜੀ, ਸੂਟ ਬਹੁਤ ਸੋਹਣਾ ਜੀ।
ਲਓ ਜੀ, ਕੈਮਰੇ ਦੇ ਮੂਹਰੇ ਕਰੋ। ਹਾਂ,
ਆਹ ਦੁਪੱਟਾ ਜੀ, ਇਹ ਸ਼ਰਟ ਹੈ ਭਾਜੀ।
ਇਹ ਕਿੰਨੇ ਦਾ ਹੋਊਗਾ ਵੱਧ ਤੋਂ ਵੱਧ ਜੀ?
ਇਹ ਸੂਟ ਹੈਗਾ ਜੀ ਚੌਦਾਂ ਸੌ ਸੱਠ ਰੁਪਏ ਦਾ ਔਰ ਚਾਲੀ ਪਰਸੈਂਟ ਡਿਸਕਾਊਂਟ ਦਵਾਂਗਾ ਜੀ।
ਕਿੰਨੇ ਪਰਸੈਂਟ ਲੈਸ ਹੈ ਜੀ? ਇਹ ਤਾਂ ਫਿਰ ਰਹਿ ਗਿਆ ਆਪਣਾ ਸਿਰਫ ਸੱਤ ਅੱਠ ਸੌ ਰੁਪਏ ਦਾ ਹੀ।
ਬਿਲਕੁਲ ਜੀ, ਬਿਲਕੁਲ। ਇਹ ਭਾਜੀ ਪਿਓਰ ਫੋਇਲ ਫੈਬਰਿਕ ਹੈ ਜੀ, ਬਹੁਤ ਸੋਹਣੀ ਚੀਜ਼ ਹੈ ਜੀ, ਫਰੰਟ ਡਿਜ਼ਾਈਨਰ ਦੇ ਨਾਲ ਔਰ ਇਹਦੇ ਨਾਲ ਬਹੁਤ ਹੀ ਸੋਹਣਾ ਐਮਬ੍ਰੋਇਡਰੀ ਦੁਪੱਟਾ ਜੀ।
ਲਿਆਓ ਜੀ, ਲਿਆਓ ਵੀ ਖੋਲ ਦਈਏ।
ਇਹ ਚ ਘੱਟੋ ਘੱਟ ਨਹੀਂ ਹਜ਼ਾਰ ਡਿਜ਼ਾਈਨ ਮਿਲਣਗੇ ਜੀ, ਇੱਕ ਹਜ਼ਾਰ ਡਿਜ਼ਾਈਨ।
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ, ਜਿਹੜੇ ਬੰਦੇ ਵੀਡੀਓ ਦੇਖ ਰਹੇ ਨੇ, ਜਿਹੜੀਆਂ ਸਾਡੀਆਂ ਭੈਣਾਂ ਆ ਬੀਬੀਆਂ ਵੀਡੀਓ ਦੇਖ ਰਹੀਆਂ ਨੇ, ਜਿਹੜਾ ਪਸੰਦ ਆਉਂਦਾ ਇੱਕ ਵਾਰੀ ਸਕਰੀਨਸ਼ਾਟ ਲੈ ਲਿਓ। ਮੈਂ ਕਹਿੰਦਾ ਜੀ ਇੱਕ ਵਾਰੀ ਆ ਕੇ ਵੈਰਾਈਟੀ ਜ਼ਰੂਰ ਦੇਖੋ। ਐਡਰੈਸ ਮੈਂ ਦੁਬਾਰਾ ਬੋਲ ਦਿੰਦਾ, ਘੁਮਾਰ ਮੰਡੀ, ਮਾਈ ਆਨੰਦਪੁਰ ਗੁਰਦੁਆਰਾ ਦੇ ਬਿਲਕੁਲ ਮਤਲਬ ਚਾਰ ਕੁ ਸ਼ੋਰੂਮ ਛੱਡ ਕੇ ਬੰਬੇ ਕ੍ਰੀਏਸ਼ਨ ਆ, ਜੂਡੀਓ ਦਾ ਐਡਜੋਇਨਿੰਗ ਹੈ ਜੀ। ਠੀਕ ਹੈ, ਲਓ ਹੋਰ ਦੇਖੋ ਜੀ, ਇਹ ਪਾਰਟੀ ਵੇਅਰ ਸੂਟ ਤੋਂ ਇਲਾਵਾ ਹੋਰ ਕਿਹੜੀ ਵੈਰਾਈਟੀ ਹੈ ਜੀ ਆਪਣੇ ਕੋਲੇ?
ਆਹ ਵੀ ਡਿਜ਼ਾਈਨਿੰਗ ਦਿਖਾ ਦਿਓ ਭਾਜੀ। ਆ ਲਓ ਜੀ, ਡਿਜ਼ਾਈਨਰ ਸਟਾਈਲ ਹੈ ਜੀ। ਹਾਂਜੀ ਹਾਂਜੀ, ਲਓ ਜੀ। ਇਸ ਤੋਂ ਬਾਅਦ ਰੈਡੀਮੇਡ ਆਏਗਾ ਜੀ। ਰੈਡੀਮੇਡ ਦੇ ਵਿੱਚ ਬਹੁਤ ਵੈਰਾਈਟੀ ਹੈ ਜੀ, ਉਹ ਸਾਡੇ ਫਸਟ ਫਲੋਰ ਤੇ ਚੱਲਦੇ ਆ ਆਪਾਂ।
ਦਿਖਾਓ ਦਿਖਾਓ ਕਿੱਥੇ ਆ। ਮੈਂ ਕਹਿੰਦਾ ਅੱਜ ਆਪਾਂ ਸਾਰੇ ਦਿਖਾ ਦੇਣੇ ਆ ਘਰ ਬੈਠਿਆਂ ਨੂੰ ਨਾ, ਜਿਹੜੇ ਸਾਡੇ ਦਰਸ਼ਕ ਆ ਖੁਸ਼ ਹੋ ਜਾਣ।
ਲਓ ਜੀ,
ਉਹਦੀ ਆਹ ਜਿਹੜਾ ਸੈਕਸ਼ਨ ਆ, ਇਹ ਤੁਸੀਂ ਨਾ ਬਹੁਤ ਘੱਟ ਦੁਕਾਨਾਂ ਤੇ ਦੇਖੋਗੇ। ਭਾਜੀ ਕਿਹੜਾ ਸੈਕਸ਼ਨ ਹੈ ਜੀ ਇਹ?
ਇਹ ਸਾੜੀ ਸੈਕਸ਼ਨ ਹੈ ਭਾਜੀ,
ਇੱਥੇ ਕਿਹੜੀ ਬਨਾਰਸੀ ਸਾੜੀ ਮਿਲ ਜੂਗੀ? ਦਿਖਾਓ ਕਿਹੜੀ ਹੁੰਦੀ ਹੈ, ਦਿਖਾਓ।
ਬਨਾਰਸੀ ਸਾੜੀ ਮਿਲੂਗੀ ਬ੍ਰਦਰ। ਹਾਂ ਲਓ ਜੀ ਭਾਜੀ, ਬਨਾਰਸੀ ਸਾੜੀ ਸਭ ਤੋਂ ਪਹਿਲਾਂ ਆਹ ਦੇਖੋ ਜੀ, ਬਨਾਰਸੀ ਸਾੜੀ ਦੇ ਵਿੱਚ ਜੀ ਬਹੁਤ ਸੋਹਣਾ ਪੀਸ ਹੈ।
ਇਹ 'ਚ ਕਲਰ ਹੋਰ ਮਿਲ ਜਾਣਗੇ, ਵੈਰਾਈਟੀ ਹੋਰ ਮਿਲ ਜੂਗੀ, ਡਿਸਕਾਊਂਟ ਮਿਲੂਗਾ ਇਹਦੇ 'ਚ।
ਮੈਂ ਕਿਹਾ ਕੁਆਂਟੀਟੀ ਜਿੰਨੀ ਕਹੋਗੇ ਬਿਲਕੁਲ ਮਿਲੇਗਾ ਜੀ, ਡਿਸਕਾਊਂਟ ਸਾਰੀ ਦੁਕਾਨ ਤੇ ਹੈ ਜੀ, ਇਹ ਨਹੀਂ ਕਿ।
ਇਹ 'ਚ ਸਟਿਚਿੰਗ ਵਾਲੀਆਂ ਹੁੰਦੀਆਂ ਨੇ, ਦਿਖਾਓ ਕਿਹੜੀਆਂ ਹੁੰਦੀਆਂ।
ਹਾਂਜੀ ਬਿਲਕੁਲ ਜੀ। ਲਓ ਜੀ, ਲਓ ਸਰ, ਆਹ ਰੈਡੀਮੇਡ ਦੇ ਚ ਹੈ ਜੀ, ਡਿਜ਼ਾਈਨਰ ਹੈ ਜੀ।
ਲਓ ਜੀ, ਜਿਹੜੇ ਸਾੜੀ ਪਾਉਣ ਦੇ ਇੱਛੁਕ ਨੇ ਉਹ ਵੀ ਆ ਸਕਦੇ ਨੇ ਬੰਬੇ ਕ੍ਰੀਏਸ਼ਨ। ਉਹਨਾਂ ਨੂੰ ਸਟਿਚ ਅਨਸਟਿਚ ਕੋਈ ਵੀ ਸਾੜੀ ਹੋਵੇ ਹਰ ਰੇਂਜ ਦੀ, ਉਹ ਵੀ ਮਿਲ ਜੂਗੀ ਜੀ।
ਐਨੀ ਸਾਈਜ਼ ਭਾਜੀ, ਐਨੀ ਸਾਈਜ਼, ਸਾਈਜ਼ ਵੀ ਕੋਈ ਪ੍ਰੋਬਲਮ ਨਹੀਂ ਹੈ।
ਅੱਛਾ, ਸਾਈਜ਼ ਵੀ ਮਿਲ ਜਾਣਗੇ ਜੀ। ਅੱਛਾ, ਕਸਟਮਾਈਜ਼ ਵੀ ਕਰ ਦੋਗੇ ਸਾੜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਆ ਲਓ ਜੀ, ਇਹ ਆ ਦਿਖਾ ਦਿੰਦਾ ਤੁਹਾਨੂੰ।
ਐਨੀ ਅਦਰ ਕਲਰ your choice ਜੀ। ਇਹ ਜਾਰਜਟ ਦੇ ਚ ਹੈ ਜੀ ਜਿੱਦਾਂ ਜੀ,
ਆ ਲਓ, ਆ ਲਓ, ਆ ਵੀ ਹੈ ਜੀ ਸਾੜੀ।
ਇਹ ਗਲਾਸ ਨੈਟ ਦੇ ਉੱਤੇ ਬਹੁਤ ਸੋਹਣਾ ਪੀਸ ਬਣਿਆ ਹੋਇਆ ਜੀ।
ਦੇਖੋ, ਸੂਟ ਲੈਣੇ ਆ, ਸਾੜੀਆਂ ਲੈਣੀਆਂ ਨੇ ਤੁਸੀਂ, ਅਨਸਟਿਚ ਸਟਿਚ ਕੁਛ ਵੀ ਤੁਸੀਂ ਤੁਹਾਡੇ ਮਨ 'ਚ ਆ ਰਿਹਾ, ਬ੍ਰਾਈਡਲ ਗਾਊਨ ਲੈਣੇ, ਬ੍ਰਾਈਡਲ ਲਹਿੰਗੇ ਲੈਣੇ ਆ, ਆਣਾ ਕਿੱਥੇ ਆ ਭਾਜੀ?
ਕਰੇਪ ਦੇ ਵਿੱਚ ਬੰਬੇ ਕ੍ਰੀਏਸ਼ਨਸ, ਘੁਮਾਰ ਮੰਡੀ, ਨੀਅਰ ਮਾਈ ਨਾਨਕਰ ਗੁਰਦੁਆਰਾ ਸਾਹਿਬ ਜੀ ਔਰ ਨੀਅਰ ਜੂਡੀਓ ਸਟੂਡੀਓ ਜੀ।
ਹਾਂ ਦੇਖੋ ਜੀ, ਹੁਣ ਆ ਗਿਆ ਆਪਾਂ ਫਸਟ ਫਲੋਰ ਤੇ। ਭਾਜੀ ਤੁਸੀਂ ਕਹਿ ਰਹੇ ਸੀ ਰੈਡੀਮੇਡ, ਕਿੱਥੇ ਆ ਰੈਡੀਮੇਡ?
ਆ ਸਾਰੇ ਰੈਡੀਮੇਡ ਹੀ ਹੈ ਬ੍ਰਦਰ, ਆ ਸਾਰੇ ਰੈਡੀਮੇਡ ਹੈ ਜੀ।
ਅੱਛਾ, ਇਹ ਰੈਡੀਮੇਡ ਹੀ ਆ ਨਾ। ਇਹ 'ਚ ਕਿਹੜੀ ਕਿਹੜੀ ਵੈਰਾਈਟੀ ਆ ਜੀ? ਦਿਖਾਓ ਜੀ ਕੈਮਰਾਮੈਨ।
ਭਾਜੀ ਆ
ਇਹ ਅਨਾਰਕਲੀ ਸੂਟ ਆ, ਵਾਹ ਜੀ ਵਾਹ, ਓਏ ਹੋਏ, ਇਹ ਤਾਂ ਮੈਂ ਫਿਲਮਾਂ ਗਾਣਿਆਂ 'ਚ ਹੀ ਦੇਖਿਆ ਇਹ।
ਫੁੱਲ ਫਲੇਰੀ ਹੈ ਜੀ ਔਰ ਵਰਕ ਬਹੁਤ ਸੋਹਣਾ ਜੀ, ਆ ਦੇਖੋ। ਹਾਂਜੀ ਹਾਂਜੀ ਹਾਂਜੀ। ਨੈਕਸਟ ਆ ਦੇਖੋ ਜੀ, ਅੱਜ ਦਾ ਇਨ ਟ੍ਰੈਂਡ ਕਲਰ ਹੈ ਜੀ, ਲਹਿੰਗਾ ਚੋਲੀ ਦੇ ਵਿੱਚ ਬਹੁਤ ਸੋਹਣਾ ਪੀਸ ਹੈ ਜੀ।
ਓਏ ਹੋਏ ਹੋਏ, ਸਾਰੇ ਟੰਗੇ ਹੋਏ ਨਾ, ਇਹ ਸਾਰੇ ਫੋਰ ਸੇਲ ਹੈ ਜੀ, ਸਾਰੇ ਫਰੈਸ਼ ਪੀਸ ਆ, ਤੁਹਾਨੂੰ ਮਿਲਣਗੇ ਇੱਥੋਂ ਬੰਬੇ ਕ੍ਰੀਏਸ਼ਨ। ਇੱਧਰ ਆਓ, ਇੱਧਰ ਆਓ, ਉੱਧਰ ਕਿੱਧਰ ਜਾ ਰਹੇ ਹੋ? ਇੱਧਰ ਆਓ ਭਾਈ, ਇੱਧਰ ਆਓ ਮੇਰੇ ਕੋਲੇ। ਇਹ ਆਹ ਕੀ ਆ, ਮੈਨੂੰ ਆਹ ਦੱਸੋ, ਉਹਨਾਂ ਨੂੰ ਦੱਸੋ।
ਇਹ ਲਹਿੰਗਾ ਚੋਲੀ ਹੈ ਬਟ ਇੰਡੋ ਵੈਸਟਰਨ ਟੌਪ ਦੇ ਨਾਲ ਹੈ ਜੀ, ਬਹੁਤ ਸੋਹਣਾ ਜੀ। ਸਟਾਈਲ ਦੇਖੋ ਕਿੰਨਾ ਪਿਆਰਾ ਜੀ,
ਉਹ ਢਾਈ ਤਿੰਨ ਕਿਲੋ ਦਾ, ਉਹ ਨਹੀਂ ਪੰਜ ਛੇ ਕਿਲੋ ਦਾ ਹੋਣਾ। ਭਾਜੀ ਆਹ ਵੀ ਦਿਖਾਓ ਕੀ ਆ।
ਬੈਕ ਬਹੁਤ ਸੋਹਣੀ ਹੈ ਜੀ।
ਆਹ ਲਓ ਜੀ,
ਇਹ ਬਲਾਊਜ਼ ਦੇ ਨਾਲ ਪਲਾਜ਼ੋ ਜੀ, ਵੈਰਾਈਟੀ ਬਹੁਤ ਸੋਹਣੀ ਜੀ, ਬੈਕ ਬਹੁਤ ਸੋਹਣੀਆਂ ਬਣੀਆਂ ਹੋਈਆਂ, ਦੁਪੱਟੇ ਨਾਲ ਹੈ।
ਇਹ ਆ ਵੀ ਆ ਜੀ।
ਹਾਂਜੀ ਹਾਂਜੀ ਹਾਂਜੀ। ਇਹ ਫਿਸ਼ ਕੱਟ ਸਟਾਈਲ ਹੈ ਜੀ, ਫਿਸ਼ ਕੱਟ ਸਟਾਈਲ ਜੀ।
ਇਹ ਕਿਹੜਾ ਜੀ? ਨਹੀਂ, ਨਾਨ ਵੈਜ ਹੋ ਗਿਆ ਨਾ।
ਨਹੀਂ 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 ਭਾਜੀ, ਇਹ ਵੈਜ ਹੀ ਹੈ ਜੀ, ਖਾਣ ਵਾਲਾ ਨਾ ਭਾਈ, ਇਹ ਪਾਣ ਵਾਲਾ ਹੈ।
ਅੱਛਾ ਵੈਜ ਹੀ। ਲਓ ਜੀ ਇਹ ਅੱਛਾ ਓਕੇ ਭਾਜੀ, ਆਹ ਤਾਂ ਬੜਾ ਫੈਲਿਆ ਹੋਇਆ, ਤਾਂ ਉੱਡਣ ਵਾਲਾ ਹੀ ਇਹ।
ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਨਹੀਂ ਨਹੀਂ, ਇੱਥੇ ਰਹੂਗਾ, ਸਮਝਾਇਆ ਹੋਇਆ ਇਹਨੂੰ ਜੀ।
ਫਿਰ ਇੱਥੇ ਰਹੂਗਾ, ਵੇਚਾਂ ਕਿੱਦਾਂ?
ਨਹੀਂ ਨਹੀਂ ਵੇਚਾਂਗੇ, ਮਤਲਬ ਕਹਿਣ ਨਾਲ ਉੱਡਦਾ ਨਹੀਂ ਇਹ, ਇਹ ਫਿਰ ਪਾ ਕੇ ਫਿਰ ਉੱਡ ਗਿਆ ਤੇ ਫਿਰ ਫਾਇਦਾ ਨਹੀਂ ਨਾ
ਉਹੀ ਗਲਤ ਗੱਲਾਂ ਭਾਈ। ਇਹ ਸਿਮਰਨ ਆਈ ਪੁੱਤ, ਆਹ ਦੇਖ ਕਿਹੜਾ ਕਿਹੜਾ ਪਸੰਦ ਆ ਤੈਨੂੰ, ਦੱਸ।
ਹਾਂਜੀ,
ਨੂੰ ਤੂੰ ਉੱਧਰ ਕੀ ਕਰਦੀ ਸੀ?
ਮੈਨੂੰ ਨਾ ਉਹ ਵਾਲਾ ਪਸੰਦ ਆਇਆ ਵੀਰੇ।
ਹੈ।
ਕਿਹੜਾ?
ਆਹ ਦੇਖੋ ਕਿੰਨਾ ਸੋਹਣਾ ਵਾ।
ਹਾਂ ਲੈ ਲਓ, ਸਟ੍ਰੇਟ ਸ਼ਰਟ ਦੇ ਨਾਲ ਆ, ਬਹੁਤ ਸੋਹਣਾ ਬਣਿਆ ਜੀ।
ਮਾੜੀ ਮੋਟੀ ਚੀਜ਼ ਤੈਨੂੰ ਵੀ ਨਹੀਂ ਪਸੰਦ ਆਂਦੀ। ਤੂੰ ਐਂ ਕਰ, ਅੱਜ ਫਿਰ ਪਾ ਕੇ ਦੇਖ, ਦੇਖੀ ਜਾਊਗੀ।
ਲਿਆਓ।
ਆਪਾਂ ਤੇਰੇ ਘਰ ਵਾਲੇ ਤੋਂ ਪੈਸੇ ਲੈ ਹੀ ਲੈਣੇ ਆ। ਜਾ ਫਿਰ ਚੇਂਜ ਕਰਕੇ ਆ। ਅੱਛਾ ਭਾਜੀ ਆ ਵੀ ਨੇ।
ਹਾਂਜੀ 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 ਭਾਜੀ,
ਲੋ ਜੀ, ਆਹ ਸਾਰੀ ਵੈਰਾਈਟੀ ਹੈ।
ਹਾਂਜੀ ਭਾਜੀ, ਇਹ ਸਾਰੇ ਵੈਰਾਈਟੀ ਹੈ ਜੀ ਅਲੱਗ-ਅਲੱਗ,
ਮੈਨੂੰ ਇੱਕ ਚੀਜ਼ ਕਲੀਅਰ ਕਰੋ ਪਹਿਲਾਂ ਤਾਂ, ਆਹ ਆਹ ਸਾਰੀ ਵੈਰਾਈਟੀ ਦਿਖਾਈ ਜਾ, ਨਾਲ ਨਾਲ ਆਪਾਂ ਗੱਲ ਕਰਦੇ ਆ। ਇਹ ਇਹਨਾਂ ਤੇ ਵੀ ਸੇਲ ਲੱਗੀ ਹੋਈ ਆ। ਉਹ ਨੇੜਿਓਂ ਦਿਖਾਈ ਜਰਾ, ਸੇਲ ਵਾਲੇ ਸਟicker ਲੱਗੇ ਹੋਏ ਆ।
ਸਾਰਿਆਂ ਤੇ ਸੇਲ ਹੈ ਜੀ। ਆਹ ਦੇਖੋ ਭਾਜੀ, ਸਭ ਦੇ ਤੇ ਸਟਿੱਕਰ ਹੈ।
ਕਿਸੇ ਦੇ ਵੀਹ ਪਰਸੈਂਟ ਹੈ ਜੀ, ਕਿਸੇ ਦੇ ਤੀਹ ਪਰਸੈਂਟ ਹੈ, ਕਿਸੇ ਦੇ ਚਾਲੀ ਹੈ ਤੇ ਕਿਸੇ ਦੇ ਪੰਜਾਹ ਹੈ ਜੀ।
ਆ ਲਓ ਜੀ, ਵੀਹ, ਤੀਹ, ਵੀਹ।
ਇਹ ਇਹ ਕੋਈ ਲਿਮਟਿਡ ਟਾਈਮ ਆਫਰ ਹੈ ਜੀ?
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਲਿਮਟਿਡ ਟਾਈਮ ਹੈ, ਲਿਮਟਿਡ ਹੈ।
ਹੈ ਮਤਲਬ ਜਿੰਨੀ ਜਲਦੀ ਬੰਦੇ ਆਣਗੇ ਉਨੀ ਜਲਦੀ ਗ੍ਰੈਬ ਕਰ ਸਕਦੇ ਆਫਰ ਹੈ।
ਹਾਂਜੀ ਹਾਂਜੀ ਹਾਂਜੀ
ਅੱਛਾ, ਇਹ ਸਾਰੀ ਵੈਰਾਈਟੀ ਆ ਤੁਹਾਡੇ ਕੋਲੇ।
ਜੀ ਜੀ ਜੀ। ਆਹ ਦੇਖੋ ਭਾਜੀ, ਚਾਲੀ ਪਰਸੈਂਟ ਵੀ ਹੈ, ਚਾਲੀ ਪਰਸੈਂਟ ਵੀ ਮਿਲੇਗਾ।
ਮੈਂ ਇੱਕ ਅੱਧਾ ਪੀਸ ਇਧਰੋਂ ਵੀ ਦਿਖਾ ਦਾਂ ਜੀ। ਆਹ ਬਲੈਕ ਵਾਲਾ ਦਿਖਾ ਦਾਂ।
ਹਾਂਜੀ ਬਿਲਕੁਲ ਜੀ।
ਉਹ ਵਾਹ ਜੀ ਵਾਹ, ਬਹੁਤ ਸੋਹਣਾ ਭਾਜੀ।
ਇਹ ਟੋਨ ਔਨ ਟੋਨ ਹੈ ਜੀ ਵਰਕ, ਇਹ ਸਾਰਾ ਸੈਲਫ ਮੈਚਿੰਗ ਚ ਹੈ।
ਪੰਜਾਬੀ 'ਚ ਦੱਸੋ ਜੀ ਕੀ ਹੈ ਇਹ?
ਕਹਿੰਦਾ ਵਾਲਾ ਬਲੈਕ ਤੇ ਬਲੈਕ।
ਅੱਛਾ,
ਹਾਂਜੀ ਹਾਂਜੀ ਬਿਲਕੁਲ ਜੀ।
ਗੁੱਡ ਹੈ, ਗੁੱਡ ਹੈ, ਗੁੱਡ। ਦੇਖੋ, ਔਨ ਸੀਰੀਅਸ ਨੋਟ, ਜੇ ਤੁਸੀਂ ਲੁਧਿਆਣੇ ਆ ਰਹੇ ਹੋ ਜਾਂ ਨਹੀਂ ਵੀ ਆ ਰਹੇ, ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਠੀਕ ਹੈ ਜੀ।
ਇਹ ਥੱਲੇ
ਤੇ ਜੇ ਤੁਸੀਂ ਆ ਹੀ ਰਹੇ ਹੋ, ਤੁਸੀਂ ਆਣਾ ਘੁਮਾਰ ਮੰਡੀ, ਕਿਸੇ ਨੂੰ ਵੀ ਪੁੱਛੋਗੇ ਤੁਹਾਨੂੰ ਇੱਥੇ ਛੱਡ ਕੇ ਜਾਣਗੇ। ਮਾਈ ਆਨੰਦ ਕੌਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਚਾਰ ਕੁ ਸ਼ੋਰੂਮ ਛੱਡ ਕੇ ਬੰਬੇ ਕ੍ਰੀਏਸ਼ਨ ਹੈ, ਐਟ ਜੁਆਇਨਿੰਗ ਜੂਡੀਓ, ਠੀਕ ਹੈ। ਤੇ ਆਹ ਨੋਟ ਕਰ ਲਓ, ਸਕਰੀਨਸ਼ਾਟ ਲੈ ਲਓ, ਮੈਂ ਸਾਈਡ 'ਤੇ ਐਂ ਖੜ ਜਾਣਾ, ਮੇਰਾ ਨਾਲ ਸਕਰੀਨਸ਼ਾਟ ਆ ਜਾਊਗਾ। ਇਹ ਆਹ ਥੱਲੇ ਆਈਡੀਆਂ ਲਿਖੀਆਂ ਨੇ, ਫੇਸਬੁੱਕ, ਇੰਸਟਾਗ੍ਰਾਮ ਤੇ ਨੰਬਰ। ਮੈਨੂੰ ਕੋਈ ਦਿਖਾਈ ਜਾਂਦਾ, ਇਹਨੂੰ ਦਿਖਾ।
ਉਹ ਇਹਨਾਂ ਨੂੰ ਨਾ ਦਿਖਾਓ, ਫਿਰ ਡਰ ਜਾਣਾ ਉਹਨਾਂ ਨੇ। ਹਾਂ
ਸੋ ਸੱਚੀ ਸੱਚੀ ਦੱਸਿਓ ਕੌਣ ਡਰਾਵਣਾ ਹੈਗਾ ਦੋਨਾਂ ਚੋਂ?
ਅੱਛਾ, ਹੋਰ ਵੀ ਆ ਜੀ? ਹੋਰ ਵੀ ਕ੍ਰੀਏਸ਼ਨ, ਹੋਰ ਕੀ ਕੀ ਆ ਤੁਹਾਡੇ ਕੋਲ?
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਆ ਜੀ ਆਓ, ਇੱਧਰ ਆਓ ਜੀ ਸਰ, ਇੱਧਰ ਆਓ, ਸਾਨੂੰ ਇੰਡੋ ਵੈਸਟਰਨ ਦਿਖਾਣਾ ਜੀ।
ਮੈਂ ਤਾਂ ਜਿੱਧਰ ਲੈ ਜਾਏਗਾ ਮੈਂ ਚੱਲ ਜਾਊਂਗਾ।
ਆਓ ਜੀ, ਆਓ ਸਰ, ਆਓ, ਇੱਧਰ ਆਓ।
ਅੱਛਾ, ਆ ਵੀ ਆ।
ਆਹ ਦੇਖੋ ਹੁਣ ਤੁਸੀਂ, ਇਹ ਸਾਡੀ ਸਪੈਸ਼ਲਿਸਟ ਹੀ ਇੰਡੋ ਵੈਸਟਰਨ ਡਿਜ਼ਾਈਨਰ ਦੇ ਜਿਹੜੀ ਹੈ ਜੀ, ਡਿਫਰੈਂਟ ਲੁੱਕ ਹੈ ਜੀ।
ਅੱਛਾ, ਇਹ ਵੀ ਮਿਲ ਜਾਣਗੇ।
ਹਾਂਜੀ ਹਾਂਜੀ
ਯਾਰ ਮੈਂ ਕਿਸੇ ਤੋਂ ਸੁਣਿਆ ਤੁਹਾਡਾ ਥਰਡ ਫਲੋਰ ਵੀ, ਸੈਕਿੰਡ ਫਲੋਰ ਵੀ ਬਣ ਗਿਆ ਹੈ, ਉੱਥੇ ਕੀ ਹੈ ਜੀ?
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਉੱਥੇ ਬ੍ਰਾਈਡਲ ਸਟੂਡੀਓ ਜੀ।
ਤੇ ਫਿਰ ਜੇ ਕਿਸੇ ਦਾ ਵਿਆਹ ਵਾ, ਹੁਣ ਆਹ ਥੋੜੀ ਪਾਊਗਾ, ਬ੍ਰਾਈਡਲ ਵੀ ਦਿਖਾਓ ਨਾ ਨਾਲ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਚਲੋ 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 ਚਲੋ, ਵੇਟ ਨਹੀਂ ਹੁੰਦੀ ਸਾਡੇ ਤੋਂ।
ਆਓ ਜੀ, ਆਓ ਆਓ ਜੀ, ਆਓ ਆਓ ਜੀ, ਆਓ।
ਚਲੋ ਚਲੋ ਕੈਮਰਾਮੈਨ, ਆਪਣੇ ਕੋਲ ਲਿਫਟ ਵੀ ਹੈਗੀ ਆ, ਜੇ ਕੋਈ ਬਜ਼ੁਰਗ ਆਂਦਾ ਨਾ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਆਪਾਂ ਲਿਫਟ 'ਚ ਲੈ ਕੇ ਜਾਵਾਂਗੇ। ਆ ਜਾਓ ਆ ਜਾਓ।
ਹਾਂਜੀ ਆਓ ਜੀ, ਆਓ।
ਲਓ ਜੀ, ਆਪਾਂ ਲਿਫਟ 'ਚ ਆ ਗਏ, ਆਪਾਂ ਝੂਠ ਨਹੀਂ ਬੋਲਿਆ। ਓਏ ਹੋਏ, ਸਤਿ ਸ਼੍ਰੀ ਅਕਾਲ ਜੀ। ਅੱਛਾ ਸੌਰੀ, ਇਹ ਤਾਂ ਡੰਮੀਆਂ ਨੇ। ਆਹ ਦੇਖੋ ਜੀ, ਆਹ ਵੈਰਾਈਟੀ। ਭਾਜੀ ਇਹਦੇ ਬਾਰੇ ਦੱਸੋ ਕੁਛ।
ਹਾਂਜੀ ਹਾਂਜੀ ਭਾਜੀ, ਇਹ ਸਾਰਾ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਜੀ ਲਹਿੰਗਾ।
ਹਾਂ, ਨਹੀਂ ਨਹੀਂ, ਇਹਦੇ ਬਾਰੇ ਨਹੀਂ, ਇਹਦੇ ਬਾਰੇ ਦੱਸੋ ਜੀ।
ਹਾਂਜੀ, ਇਹਦੇ 'ਚ ਹੀ ਦੱਸ ਰਹੇ ਜੀ, ਆਹ ਹੈਂਡ ਵਰਕ ਹੈ ਸਰ, ਇਹਦੇ ਹੀ ਦੱਸ ਰਿਹਾ ਬ੍ਰਦਰ।
ਅੱਛਾ, ਇਹ ਹੈਂਡ ਵਰਕ ਹੈ ਜੀ।
ਹਾਂਜੀ ਹਾਂਜੀ, ਇਹ ਸਾਰਾ ਸਾਰਾ ਟੋਟਲ ਹੈਂਡ ਵਰਕ, ਜ਼ਰਦੋਜ਼ ਵਰਕ ਕਹਿੰਦੇ ਜੀ ਇਹਨੂੰ।
ਓਕੇ ਯਾਰ, ਬਹੁਤ ਸੋਹਣਾ ਯਾਰ ਇਹ, ਸੀਰੀਅਸਲੀ ਬਹੁਤ ਸੋਹਣਾ।
ਹਾਂਜੀ, ਪ੍ਰੋਪਰ ਬ੍ਰਾਈਡਲ ਲਹਿੰਗਾ ਜੀ।
ਆਹ ਵਾਲਾ ਹੋਰ ਮੈਂ ਦੇਖ ਸਕਦਾ ਇੱਥੋਂ।
ਹਾਂਜੀ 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 ਬਿਲਕੁਲ ਜੀ।
ਇਹ ਦੇਖੋ, ਅਸੀਂ ਚਾਹੁੰਦੇ ਹੁੰਦੇ ਹਾਂ ਕਿ ਘਰੇ ਬੈਠੇ ਬੈਠੇ ਜਿਹੜੇ ਕਸਟਮਰ ਨੇ ਜਾਂ ਸਾਡੇ ਵਿਊਅਰਸ ਨੇ ਜਾਂ ਸਾਡੀ ਜਿਹੜੀ ਫੈਮਿਲੀ ਬਣੀ ਹੋਈ ਆ, ਉਹਨਾਂ ਨੂੰ ਸਾਰਾ ਕੁਝ ਅਸੀਂ ਫੋਨ ਤੇ ਦਿਖਾ ਦਈਏ ਤਾਂ ਕਿ ਤੁਹਾਨੂੰ ਲੱਭਣਾ ਨਾ ਪਵੇ ਚੀਜ਼ ਲੈਣੀ ਕਿੱਥੋਂ ਆ। ਠੀਕ ਹੈ ਜੀ। ਅਸੀਂ ਬੰਬੇ ਕ੍ਰੀਏਸ਼ਨ ਤਾਂ ਆਏ ਆ, ਇੱਕ ਤਾਂ ਚਲੋ ਪੇਡ ਪ੍ਰਮੋਸ਼ਨ ਤਾਂ ਹੈਗੀ ਹੋਈ ਆ, ਦੂਜਾ ਇਹਨਾਂ ਦਾ ਨਾਮ ਆ, ਸਾਨੂੰ ਜਿੱਥੋਂ ਰੈਫਰੈਂਸ ਆਇਆ ਨਾ, ਤੇ ਉਹਨਾਂ ਨੇ ਪਹਿਲਾਂ ਸਾਰੀ ਡਿਟੇਲ ਦੱਸੀ ਸਾਨੂੰ ਕਿ ਇਹਨਾਂ ਦੇ ਇੱਕ ਮਾਰਕੀਟ ਦੇ ਵਿੱਚ ਦਬਦਬਾ ਹੈਗਾ, ਮਾ ਨਾ ਨਾਮ ਹੈਗਾ ਇਹਨਾਂ ਦਾ। ਆਹ ਦੇਖੋ, ਇਹਨਾਂ ਕੋਲੇ ਵੈਰਾਈਟੀ ਨਾ, ਮਤਲਬ ਸਿਰੇ ਦੀ ਵੈਰਾਈਟੀ ਆ। ਆਹ ਦੇਖੋ, ਇਹ ਸਾਰੇ ਲਹਿੰਗੇ ਨੇ ਜੀ, ਇਹ ਬ੍ਰਾਈਡਲ ਲਹਿੰਗੇ ਨੇ ਇਹ।
ਹਾਂਜੀ ਬਿਲਕੁਲ ਜੀ, ਬ੍ਰਾਈਡਲ ਲਹਿੰਗੇ ਜੀ, ਬਿਲਕੁਲ ਜੀ।
ਕੋਈ ਐਂਟੀਕ ਜਿਹਾ ਪੀਸ ਦਿਖਾਓ ਕੋਈ ਉਧਰੋਂ ਉਧਰੋਂ ਚੱਕ ਕੇ।
ਹਾਂਜੀ ਬ੍ਰਦਰ, ਲਓ ਜੀ, ਲਓ।
ਆਹ ਦੇਖੋ, ਲੈ
ਹਾਂਜੀ ਲਓ ਜੀ,
ਕੱਢ ਦੋ ਕੱਢ ਦੋ ਕੱਢ ਦੋ।
ਲਓ
ਤੇ ਦੂਜੀ ਗੱਲ, ਜਦੋਂ ਆਪਾਂ ਕਿਤੇ ਆਉਂਦੇ ਹਾਂ ਨਾ, ਆਪਾਂ ਨੂੰ ਸਭ ਤੋਂ ਪਹਿਲਾਂ ਚਾਹੀਦਾ ਹੁੰਦਾ ਕਿ ਫੈਮਿਲੀ ਦੇ ਨਾਲ ਬਹਿ ਕੇ ਆਪਾਂ ਕੰਫਰਟੇਬਲ ਬੈਠ ਕੇ ਆਰਾਮ ਨਾਲ ਸੋਚ ਕੇ, ਕਿਉਂਕਿ ਬ੍ਰਾਈਡਲ ਵਾਲਾ ਜਿਹੜਾ ਦਿਨ ਹੈ ਨਾ, ਵਿਆਹ ਵਾਲਾ ਦਿਨ ਬਾਰ-ਬਾਰ ਤਾਂ ਆਉਂਦਾ ਨਹੀਂ ਹੈ ਨਾ, ਤੇ ਸੋ ਕਾਮ ਮਾਈਂਡ ਦੇ ਨਾਲ ਆਪਾਂ ਨੂੰ ਚੀਜ਼ਾਂ ਚਾਹੀਦੀਆਂ ਹੁੰਦੀਆਂ।
ਲਓ ਜੀ।
ਸੋ ਇਹਨਾਂ ਦਾ ਜਿਹੜਾ ਆਹ ਸਟਰਕਚਰ ਹੀ ਬੜਾ ਵਧੀਆ ਯਾਰ। ਆਹ ਦੇਖੋ, ਇੱਥੇ ਬੈਠੋ, ਇੱਥੇ ਤੁਸੀਂ ਖੜ੍ਹ ਕੇ ਦੇਖੋ, ਸਾਹਮਣੇ ਸ਼ੀਸ਼ਾ ਲੱਗਿਆ, ਦੇਖ ਮੈਂ ਕਿੰਨਾ ਸੋਹਣਾ ਲੱਗ ਰਿਹਾ। ਉਹਦੇ ਕਹਿੰਦੇ ਇਹਨੂੰ
ਫਰੰਟ ਕੱਟ ਦੇ ਨਾਲ ਹੈ ਜੀ, ਬਹੁਤ ਸੋਹਣਾ ਅਨਾਰਕਲੀ ਜੀ।
ਐਡਰੈਸ ਥੱਲੇ ਲਿਖਿਆ ਹੋਇਆ, ਸਕਰੀਨ ਤੇ ਨੰਬਰ ਚੱਲਦਾ ਪਿਆ, ਠੀਕ ਹੈ।
ਆਹ ਭਾਜੀ ਬ੍ਰਾਈਡਲ ਸ਼ਰਾਰੇ 'ਚ ਵੀ ਦਿਖਾ ਦਿਓ।
ਹਾਂਜੀ ਹਾਂਜੀ
ਉਹ ਵਾਹ ਜੀ ਵਾਹ, ਭਾਜੀ ਆ ਗਏ ਨੇ। ਭਾਜੀ welcome.
Thank you.
ਹਾਂਜੀ ਹਾਂਜੀ,
ਭਾਜੀ ਵੀ ਤੁਹਾਨੂੰ ਇੱਥੇ ਮਿਲਣਗੇ, ਸ਼ਰਮਾ ਰਹੇ ਸੀ ਵੀਡੀਓ ਚ ਆਉਣ ਤੋਂ। ਓਏ ਹੋਏ, ਇਹ ਤਾਂ ਪਰੀ ਸਿੰਡਰੇਲਾ ਵਾਲਾ ਵਾ।
ਕਿਸੇ ਨੇ ਆਪਣੀ ਇੰਗੇਜਮੈਂਟ ਤੇ ਪਾਣਾ ਤਾਂ ਬਹੁਤ ਸੋਹਣੀ ਚੀਜ਼ ਆ।
ਹਾਂ ਲਓ ਜੀ, ਇਹ ਚ ਕਲਰ ਵੀ ਨੇ ਕਾਫੀ ਹਨਾ।
ਕਲਰ, ਸਟਾਈਲ, ਡਿਜ਼ਾਈਨਿੰਗ ਸਭ ਕੁਝ ਮਿਲੇਗਾ ਜੀ।
ਵਾਈ are you ਘਬਰਾ ਰਹੇ ਹੋ ਤੁਸੀਂ? ਆਓ ਅੱਗੇ, ਅਸੀਂ ਕੈਮਰਾ ਘੁਮਾ ਦੇਣਾ ਤੁਹਾਡੇ ਵੱਲ। ਉਹ ਵਾਲਾ ਪੀਸ ਦਿਖਾਓ, ਬਹੁਤ ਵਧੀਆ, ਉਹ ਸੋਹਣਾ ਕਲਰ ਹੈ ਇਹ। ਆਹ ਦੇਖੋ, ਉਹ ਸਲਿਮ ਡ੍ਰਿਮ।
ਇਹ ਮਰਮਰ ਕੱਟ ਹੈ ਜੀ, ਇਹ ਮਰਮਰ ਕੱਟ ਦੇ ਚ ਹੈ, ਬਹੁਤ ਸੋਹਣਾ ਸਟਾਈਲ ਬਣਾਇਆ ਜੀ।
ਹਾਂਜੀ
ਇਹ ਸਿਰਫ ਸਾਡੀ ਸ਼ਾਪ ਤੇ ਮਿਲੇਗਾ ਤੁਹਾਨੂੰ, ਉੱਦਾਂ ਨਹੀਂ ਮਿਲੇਗਾ।
ਜੀ, ਇੱਕ ਚੀਜ਼ ਪੁੱਛਣੀ ਸੀ, ਤੁਸੀਂ ਬੰਬੇ ਕ੍ਰੀਏਸ਼ਨ ਦੇ ਕਰਤਾ ਧਰਤਾ ਹੋ, ਤੇ ਮੈਂ ਤੁਹਾਨੂੰ ਇੱਕ ਚੀਜ਼ ਪੁੱਛਣੀ, ਜਿਵੇਂ ਕਸਟਮਰ ਨੇ ਨਾ ਇੱਕ ਚੀਜ਼ ਦੇਖ ਲਈ ਨੈੱਟ ਤੇ ਕਿ ਕੋਈ ਲਹਿੰਗਾ ਵਾ, ਕੋਈ ਗਾਊਨ ਆ।
ਭਾਜੀ ਸਭ ਕੁਝ ਹੋ ਜਾਂਦਾ, ਸਭ ਕੁਝ ਕਸਟਮਾਈਜ਼ ਕਰਾ ਦਿੰਦੇ ਹਾਂ, ਸਭ ਕੁਝ ਹੋ ਜਾਂਦਾ। ਕੋਈ ਸਾਡੇ ਕੋਲ ਫੋਟੋ ਲੈ ਕੇ ਆਏ ਵੀ ਆਹ ਚੀਜ਼ ਚਾਹੀਦੀ ਹੈ, ਉਹ ਵੀ ਬਣ ਜੂਗੀ, ਨਾਲੇ ਕਸਟਮਰ ਦੀ ਪ੍ਰਾਈਸ ਰੇਂਜ ਦੇ ਵਿੱਚ ਬਣੂਗੀ। ਇਹ ਨਹੀਂ ਜੇ ਫੋਟੋ ਲੈ ਕੇ ਆਇਆ
ਅੱਛਾ, ਜੇ ਕਸਟਮਰ ਕਹਿੰਦਾ ਕਿ ਮੈਨੂੰ ਚਾਲੀ ਹਜ਼ਾਰ ਦੀ ਰੇਂਜ ਦਾ ਚਾਹੀਦਾ, ਉੱਦਾਂ ਵੀ ਬਣਾ ਦੋਗੇ?
ਉੱਦਾਂ ਵੀ ਬਣ ਜੂਗਾ ਜੀ ਚਾਲੀ ਹਜ਼ਾਰ ਦੇ ਵਿੱਚ।
ਮਤਲਬ ਤੁਸੀਂ ਕੈਪਿੰਗ ਕਰ ਦੋਗੇ ਚਾਲੀ ਹਜ਼ਾਰ ਦਾ ਤੇ ਸੋਹਣਾ ਵੀ ਆ।
ਹਾਂਜੀ ਹਾਂਜੀ ਭਾਜੀ, ਜੋ ਕਸਟਮਰ ਦੀ ਚੋਇਸ ਆ ਸਭ ਉਸ ਅਕੋਰਡਿੰਗ ਬਣੂਗਾ।
ਤੁਹਾਡੇ ਕੋਲੇ ਮਿਨੀਮਮ ਲਹਿੰਗਾ ਕਿੱਥੋਂ ਤੋਂ ਸ਼ੁਰੂ ਹੋ ਜਾਂਦਾ?
ਭਾਜੀ ਮਿਨੀਮਮ ਬ੍ਰਾਈਡਲ ਲਹਿੰਗਾ ਸਾਡੇ ਕੋਲੇ ਵੀਹ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਅਤੇ ਕੋਈ ਉਹਦਾ ਅੰਤ ਨਹੀਂ ਹੈਗਾ, ਦੋ ਲੱਖ, ਢਾਈ ਲੱਖ, ਤਿੰਨ ਲੱਖ।
ਜਿੰਨੇ ਦਾ ਬਣਵਾਉਣਾ ਚਾਹੋ।
ਦਿੱਲੀ ਜਾਣ ਦੀ ਮੈਂ ਕਿਹਾ ਲੋੜ ਹੀ ਨਹੀਂ।
ਲੁਧਿਆਣੇ ਆਉਣਾ ਤੁਸੀਂ, ਠੀਕ ਹੈ। ਉਹ ਕੁੜੀ ਕਿੱਥੇ ਰਹਿ ਗਈ ਸਾਡੀ? ਆਹ ਪਾ ਲਈ ਡਰੈਸ ਸਿਮਰਨ ਨੇ। ਸਿਮਰਨ ਦਿਖਾਈ ਜਰਾ ਲੈ।
ਕਰਨ ਲਹਿੰਗਾ ਆ ਗਿਆ ਭਾਜੀ।
ਅੱਛਾ,
ਸਿਸਟਰ ਜੀ, ਇੱਧਰ ਘੁੰਮਿਓ ਜੀ ਤੁਸੀਂ ਥੋੜਾ ਜਿਹਾ। ਇਹ ਲਹਿੰਗਾ ਆ ਗਿਆ ਜੀ ਔਰ ਇਹ ਸ਼ਰਟ ਹੈ, ਵਿਦ ਹੈਂਡ ਵਰਕ ਹੈ ਜੀ, ਸਾਰਾ ਟੋਟਲ ਹੈਂਡ ਐਮਬ੍ਰੋਇਡਰੀ ਦੇ ਵਿੱਚ ਹੈ ਜੀ ਔਰ ਦੁਪੱਟੇ ਤੇ ਵੀ ਪੂਰਾ ਹੈਂਡ ਵਰਕ ਹੈ ਜੀ, ਪਿਓਰ ਚਨੌਨ ਸ਼ਿਫੋਨ ਦੇ ਉੱਤੇ ਜੀ।
ਤੁਹਾਨੂੰ ਹੁਣ ਨਾ ਤਿੰਨ ਫਾਇਦੇ ਹੋਣ ਵਾਲੇ ਆ ਜੀ ਬੰਬੇ ਕ੍ਰੀਏਸ਼ਨ ਆਉਣ ਦੇ। ਪਹਿਲਾ ਤਾਂ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਮਿਲਣ ਵਾਲਾ, ਠੀਕ ਹੈ ਜੀ। ਇੱਕ ਹਾਇਰ ਰੇਂਜ ਦੀ ਵੈਰਾਈਟੀ ਮਿਲਣ ਵਾਲੀ ਹੈ, ਤੁਸੀਂ ਪੰਜ ਸੌ ਤੋਂ ਲੈ ਕੇ ਦੋ ਢਾਈ ਲੱਖ ਤੱਕ ਕੋਈ ਵੀ ਚੀਜ਼ ਲੈਣੀ ਮਿਲ ਜੂਗੀ।
ਬਿਲਕੁਲ ਜੀ,
ਤੀਜਾ ਫਾਇਦਾ ਹੈ, ਹੁਣ ਅਸੀਂ ਵੀਡੀਓ ਪਾਤੀ ਹੈ, ਸ਼ੇਅਰ ਕਰ ਦਿਓ, ਫਿਰ ਸਾਨੂੰ ਵੀ ਫਾਇਦਾ ਹੋਊਗਾ ਨਾ ਭਾਜੀ, ਕਿਉਂਕਿ ਦੇਖੋ ਕਸਟਮਰ ਕੋਲੇ ਚੀਜ਼ ਪਹੁੰਚਾਉਣਾ ਸਾਡਾ ਕੰਮ ਹੈ।
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਅਸੀਂ ਆਨਲਾਈਨ ਤੁਹਾਡੇ ਕੋਲੇ ਚੀਜ਼ਾਂ ਪਹੁੰਚਾਤੀਆਂ, ਜਿਹੜੀ ਚੀਜ਼ ਪਸੰਦ ਆਉਂਦੀ ਹੈ ਜ਼ਰੂਰ ਇੱਕ ਵਾਰੀ ਦੇਖਣ ਆਓ। ਕੋਈ ਐਨ ਆਰ ਆਈ ਵੀਰ ਹੈ, ਕੋਈ ਫੈਮਿਲੀ ਹੈ ਜਾਂ ਬਾਹਰੋਂ ਆ ਰਿਹਾ, ਤੁਹਾਨੂੰ ਪਤਾ ਹੋਵੇ ਚੀਜ਼ ਕਿੱਥੋਂ ਤੁਹਾਨੂੰ ਮਿਲ ਸਕਦੀ ਹੈ, ਹਨਾ। ਕਈਆਂ ਦੀ ਹੈਬਿਟ ਹੁੰਦੀ ਹੈ ਕਿ ਅਸੀਂ ਚੀਜ਼ ਵਧੀਆ ਚਾਹੀਦੀ ਹੈ, ਜਿੰਨੇ ਮਰ ਜਿੰਨੇ ਦੀ ਮਰਜ਼ੀ ਹੋਵੇ ਉਹ ਵੀ ਮਿਲ ਜੂਗੀ। ਜਿਹੜਾ ਬੰਦਾ ਕਹਿੰਦਾ ਅੰਡਰ ਬਜਟ ਚਾਹੀਦੀ ਉਹ ਵੀ ਮਿਲ ਜੂਗੀ। ਆਣਾ ਕਿੱਥੇ ਹੈ ਜੀ? ਬੰਬੇ ਕ੍ਰੀਏਸ਼ਨ।
ਬੰਬੇ ਕ੍ਰੀਏਸ਼ਨਸ ਜੀ, ਘੁਮਾਰ ਮੰਡੀ।
ਇਹ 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 ਹੁਣ ਬੋਲੋ ਕਿੱਥੇ ਆਣਾ?
ਬੰਬੇ ਕ੍ਰੀਏਸ਼ਨਸ, ਘੁਮਾਰ ਮੰਡੀ, ਲੁਧਿਆਣਾ ਦੇ ਵਿੱਚ, ਨੀਅਰ ਮਾਈ ਨਾਨਕ ਗੁਰਦੁਆਰਾ ਸਾਹਿਬ ਜੀ, ਗੁਰਦੁਆਰਾ ਸਾਹਿਬ ਜੀ।
ਨੀਅਰ ਨਾਈ ਮਾਈ ਆਨੰਦ ਕੌਰ। ਪ੍ਰਸ਼ਾਦ ਲੈ ਕੇ ਆਣਾ ਕਿ ਉੱਦਾਂ ਵੀ ਆ ਸਕਦੇ?
ਇਹ ਪ੍ਰਸ਼ਾਦ ਬਾਬਾ ਜੀ ਦਾ ਪਹਿਲਾਂ ਆਸ਼ੀਰਵਾਦ ਲੈਣਾ ਜੀ, ਬਾਕੀ ਦਾ ਕੰਮ ਬਾਅਦ ਚ ਹੈ ਜੀ। ਬੰਬੇ ਕ੍ਰੀਏਸ਼ਨਸ, ਘੁਮਾਰ ਮੰਡੀ, ਨੀਅਰ ਮਾਈ ਘੁਮਾਰ ਮੰਡੀ, ਮਾਈ ਨੰਦ ਕੌਰ ਗੁਰਦੁਆਰਾ ਸਾਹਿਬ ਦੇ ਕੋਲ ਜੀ।
ਕੁਮਾਰ ਮੰਡੀ, ਕੁਮਾਰ ਮੰਡੀ ਕਾ। ਹਾਂ ਹਾਂ, ਤੇ ਨਾਲ ਕੀ ਹੈ? ਜੂਡੀਓ।
ਜੂਡੀਓ ਜੀ, ਨੀਅਰ ਜੂਡੀਓ ਜੀ।
ਤੁਸੀਂ ਇੱਥੇ ਹੀ ਹੋਗੇ? ਤੁਹਾਡਾ ਨਾਮ?
ਬਿਲਕੁਲ ਜੀ, ਮੈਂ ਤੇ ਮੇਰਾ ਨਾਮ ਅਮਰਦੀਪ ਹੈ ਜੀ।
ਜੇ ਮੁੱਕਰਿਆ ਨਾ ਇਹਨੂੰ ਫੜ ਲਿਓ, ਮੇਰੀ ਕੋਈ ਗਰੰਟੀ ਨਹੀਂ।
ਸਾਰਿਆਂ ਨੇ ਪਹੁੰਚਣਾ ਜੀ। ਨਹੀਂ, ਮੁੱਕਰਦੇ ਨਹੀਂ ਭਾਜੀ, ਖੜੇ ਆ ਜੀ।
ਦੇਖੋ, ਸਾਡਾ ਫਰਜ਼ ਹੁੰਦਾ ਜੀ ਤੁਹਾਡੇ ਫੈਮਿਲੀ ਨੂੰ, ਤੁਹਾਡੇ ਘਰਦਿਆਂ ਨੂੰ ਘਰ ਬੈਠੇ ਬੈਠੇ ਮੋਬਾਈਲ ਸਕਰੀਨ ਦੇ ਉੱਤੇ ਵੈਰਾਈਟੀ ਦਿਖਾ ਦਈਏ, ਲੋਕੇਸ਼ਨ ਦਿਖਾ ਦਈਏ, ਤਾਂ ਕਿ ਜਦੋਂ ਤੁਸੀਂ ਸ਼ਾਪਿੰਗ ਕਰਨ ਨਿਕਲਣਾ ਤੁਹਾਨੂੰ ਪਤਾ ਹੋਵੇ ਤੁਸੀਂ ਜਾਣਾ ਕਿੱਥੇ ਆ, ਠੀਕ ਹੈ।
ਇੰਸਟਾਗ੍ਰਾਮ
ਨੰਬਰ ਸਕਰੀਨ ਤੇ ਚੱਲਦੇ ਪਏ ਨੇ, ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਲਿਖਿਆ, ਕੋਈ ਵੀ ਆਰਡਰ ਹੈ ਤੁਹਾਡਾ, ਕੋਈ ਵੀ ਚੀਜ਼ ਪੁੱਛਣੀ ਆ ਕੇ ਤੁਸੀਂ ਪੁੱਛ ਸਕਦੇ ਹੋ, ਠੀਕ ਹੈ ਜੀ।
ਇੰਸਟਾਗ੍ਰਾਮ ਤੇ ਵੀ ਚੈੱਕ ਕਰੋ।
ਆ ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰ ਲਓ ਯਾਰ, ਜਦੋਂ ਫੋਲੋ ਕਰ ਲੋਗੇ ਰੋਜ਼ ਦੀਆਂ ਰੋਜ਼ ਵੀਡੀਓ ਪਾਉਂਦੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਵੀਡੀਓ ਕੌਣ ਪਾਉਂਦਾ ਜੀ ਤੁਹਾਡੀਆਂ?
ਰੂਟੀਨ ਦੇ ਚ ਅਪਡੇਟ ਰਹਿੰਦੀ, ਸਾਰੇ ਪਾਉਂਦੇ ਨੇ, ਮੈਂ ਵੀ ਪਾਉਂਦਾ ਜੀ, ਭਾਜੀ ਵੀ ਪਾਉਂਦੇ ਆ, ਭਾਬੀ ਵੀ ਪਾਉਂਦੇ ਆ।
ਤੁਸੀਂ ਤਾਂ ਨਹੀਂ ਪਾਉਂਦੇ? ਓ ਯਾਰ ਨਾ ਪਾਇਆ ਕਰੋ ਤੁਸੀਂ ਯਾਰ। ਅੱਛਾ ਪਾਇਆ ਕਰੋ, ਪਾਇਆ ਕਰੋ, ਪਾਇਆ ਕਰੋ। Thank you so much for watching this video. ਬਣੇ ਰਹੋ। ਉਹ ਲਿਖਿਆ ਨਾਮ ਯਾਦ ਰੱਖਿਓ, ਉਹ ਲਿਖਿਆ।